سدا ولا سدا 400 سدا ولا سدا 400 مهلا अच्छा अच्छा <laughs> <laughs> ਕੀਰਤ ਰਪੀਠੀ ਹੋਰ ਤੇ ਤੇ ਤੁਮਾਰੀ ਹੈ ਪੋਟ ਪੈਂਟਾ ਨਾਲ 1 2 3 4 ਅਕੀਆ ਕੀ ਹੈ ਯਾਰ ਬੁਰ ਬੁਰ ਮਾਇਦਾ ਬਲਹਾਰੀ ਗੁਰੇ ਆਪਣੇ ਦਿਉ ਹਾਰੀ ਸਦਵਾਰ ਜਿਨ ਮਾਨਸ ਤੇ ਦੇਵ ਤੇ ਕੀਏ ਕਰਤਨਾ ਲਾਗੀ ਵਾਰ ਮਨ ਚਾਉ ਭਿਆ ਪ੍ਰਭਾਗ ਮ ਹੁਣਿਆ ਹਰ ਮੰਗਲ ਗਉ ਸਿਕਿ ਗਰੇਵ ਮੰਦਰ ਬਣਿਆ ਐਸੇ ਦੀਨ ਦਿਆਲ ਸਤਗੁਰੂ ਸ਼੍ਰੀ ਗੁਰੂ ਹਰ Rai ਸਾਹਿਬ ਜੀ ਦਾ ਪ੍ਰਕਾਸ਼ ਕੀਰਤਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਅਤੀ ਸਨਮਾਨਯੋਗ ਬਾਬਾ ਗੁਰੂ ਦਿੱਤਸ ਜੀ ਦੇ ਗ੍ਰਹਿ ਵਿਖੇ ਮਾਤਾ ਨਿਹਾਲ ਕੌਰ ਜੀ ਦੀ ਪਾਵਨ ਪੂਤਰਕੋਖਤ ਹੋਇਆ ਜਿੱਥੇ ਅੱਜ ਕੀਰਤਪੁਰ ਸਾਹਿਬ ਦੀ ਧਰਤੀ ਤੇ ਮਹਾਨ ਗੁਰਮਤ ਸਮਾਗਮ ਪ੍ਰਕਾਸ਼ ਗੁਰਪੁਰਬ ਦੇ ਸਬੰਧ ਵਿੱਚ ਮਨਾਏ ਜਾ ਰਹੇ ਉੱਥੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਅਤੇ ਵਿਸ਼ਵ ਭਰ ਦੇ ਗੁਰੂ ਘਰਾਂ ਦੇ ਵਿੱਚ ਸਤਿਗੁਰੂ ਗੁਰਹਾਰਾਇ ਜੀ ਦਾ ਆਗਮਨ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ ਸੋ ਸਮੂਹ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ ਸਤਿਗੁਰੂ ਸਾਹਿਬ ਕਿਰਪਾ ਕਰਨ ਸਾਡੇ ਸਾਰਿਆਂ ਨੂੰ ਆਪਣੇ ਦਰੋਂ ਘਰੋਂ ਸਿੱਖੀ ਸਿਧਕ ਪ੍ਰੋਸਾ ਨਾਮਦਾਨ ਬਖਸ਼ਣ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ